ਅੱਜ ਤੁਹਾਨੂੰ ਮਰਿਆਦਾ ਅਨੁਸਾਰ ਦੇਗ ਬਣਾਉਣ ਦਾ ਤਰੀਕਾ ਦੱਸਾਂਗੇ। ਇਸ ਵਿੱਚ ਚੀਨੀ, ਘਿਓ ਤੇ ਆਟਾ ਬਰਾਬਰ ਮਿਕਦਾਰ ਵਿੱਚ ਪੈਂਦੇ ਹਨ ਅਤੇ ਪਾਣੀ 4 ਗੁਣਾ ਪੈਂਦਾ ਹੈ। ਸਰਦਾਰ ਭਗਵਾਨ ਸਿੰਘ ਖੋਜੀ ਇਸ ਬਾਰੇ ਤੁਹਾਨੂੰ ਡਿਟੇਲ ਵਿੱਚ ਦੱਸਣਗੇ।
ਕਿ ਜੇ 5 ਕਿਲੋ ਬਣਾਉਣਾ ਤਾਂ 500 ਬੰਦਾ, 500 ਤੋਂ 700 ਬੰਦਾ ਭੁਗਤ ਜਾਏਗਾ। 10 ਕਿਲੋ ਬਣਾਉਣਾ ਆਪਾਂ ਨੇ, 1000 ਬੰਦੇ ਦਾ ਐਸਟੀਮੇਟ ਲੱਗਿਆ ਤਾਂ ਬਣਾ ਸਕਦਾ। ਸਮਝ ਗਏ ਜੀ? 50-50 ਗ੍ਰਾਮ ਕਰ ਲਓ। 50 ਗ੍ਰਾਮ ਆਟਾ, 50 ਗ੍ਰਾਮ ਚੀਨੀ, 50 ਗ੍ਰਾਮ ਦੇਸੀ ਘਿਓ। ਇਹ ਲੈ ਲਓ, ਤੋਲ ਕੇ ਲੈਣਾ ਹੈ, ਗ੍ਰਾਮ ਵਿੱਚ ਲੈਣਾ। ਓਕੇ। ਜਿਹੜੀ ਕੜਾਹੀ ਹੈ ਲੋਹੇ ਦੀ ਕੜਾਹੀ, ਸਰਬਲੋਹ ਦੇ ਭਾਂਡੇ, ਲੋਹੇ ਦੇ ਭਾਂਡੇ ਲਓ, ਮਰਯਾਦਾ ਜਿਹੜੀ ਹੈ। ਚਲੋ, ਅਗਰ ਜਿਹੜੇ ਸਮਝ ਗਏ, ਜੇ ਸੱਚਮੁੱਚ ਹੀ ਕੋਈ ਐਸੀ ਬਖਸ਼ਿਸ਼ ਲੈਣੀ ਹੈ, ਕੇਸ਼ੀ ਇਸ਼ਨਾਨ ਕਰਕੇ ਜਿੱਦਾਂ ਦੀ ਮਰਜ਼ੀ ਫਿਰ ਤੁਸੀਂ ਦੇਖੋ ਕਿਰਪਾ ਲੈਣੀ ਹੈ। ਮੈਂ ਪ੍ਰੈਕਟੀਕਲ ਕੀਤੇ ਹੋਏ ਨੇ ਜੀ। ਇਸ਼ਨਾਨ ਕਰਕੇ ਪਵਿੱਤਰ ਹੋ ਜਾਓ, ਬਿਲਕੁਲ ਸਾਫ਼ ਸੁਥਰੇ ਕੱਪੜੇ ਪਾ ਲਓ, ਫਿਰ ਬੋਲਣਾ ਨਹੀਂ ਹੈ, ਦੂਜੀ ਗੱਲ ਨਹੀਂ ਕਰਨੀ। ਆਪਣਾ ਤਨ, ਮਨ ਤੇ ਉਹ ਜਗ੍ਹਾ, ਤਿੰਨੋਂ ਜਗ੍ਹਾ ਹੋ ਗਈਆਂ। ਮਨ ਵਾਹਿਗੁਰੂ, ਤਨ ਪਵਿੱਤਰ, ਉਹ ਜਗ੍ਹਾ ਪਵਿੱਤਰ। ਇਹ ਤਿੰਨ ਚੀਜ਼ਾਂ ਹੋ ਗਈਆਂ। ਭਾਂਡੇ ਹੋ ਗਏ ਤੁਹਾਡੇ ਕੋਲ ਤਿਆਰ। ਪਹਿਲੇ ਨੰਬਰ ਤੇ ਪਾਣੀ ਨੂੰ ਉਬਾਲ ਲਓ। ਕੀ ਕਰਨਾ? ਪਾਣੀ ਨੂੰ ਉਬਾਲ ਲਓ। ਜਦੋਂ ਪਾਣੀ ਉਬਲ ਗਿਆ, ਫਿਰ ਉਹਦੇ ਵਿੱਚ ਚੀਨੀ ਪਾ ਦਿਓ ਸਾਰੀ। ਓਕੇ, ਖੰਡ ਪਾ ਦਿਓ, ਉਹਨੂੰ ਸਾਈਡ ਤੇ ਰੱਖ ਦਿਓ। ਹੁਣ ਉਹਨੂੰ ਹੌਲੀ ਹੌਲੀ ਚਾਸਨੀ ਬਣੀ ਜਾਣ ਦਿਓ ਉਹਦੀ, ਜ਼ਿਆਦਾ ਵੀ ਕਾੜਨਾ ਨਹੀਂ ਹੈ, ਉਬਾਲਾ ਦੇ ਲਓ ਉਹਦਾ, ਗਰਮ ਕਰ ਲਓ ਉਹਨੂੰ, ਗਰਮ ਕਰਕੇ ਪੁਣ ਲਓ। ਉਬਾਲ ਲਿਆ, ਉਬਾਲ ਕੇ ਪਾਣੀ ਜਿਹੜਾ ਹੈ ਗਰਮ ਗਰਮ ਚਾਸਨੀ ਬਣਾ ਕੇ ਸਾਈਡ ਤੇ ਰੱਖ ਲਈ। ਕਰ ਕੜਾਹ ਜਪ ਪਾਠ ਸੋ ਠਾਨੇ। ਹੁਣ ਜਦੋਂ ਕੜਾਹ ਪ੍ਰਸ਼ਾਦ ਦਾ ਬਣਾਉਣਾ ਹੈ, ਉਦੋਂ ਤਿਆਰ ਹੋ ਗਿਆ, ਅਰਦਾਸ ਕਰ ਲਓ। ਮੂਲ ਮੰਤਰ ਦਾ ਪਾਠ ਕਰਕੇ ਫਿਰ ਅਰਦਾਸ ਕਰੋ, ਸੱਚੇ ਪਾਤਸ਼ਾਹ, ਤੁਹਾਡੀ ਬੱਚੀ, ਤੁਹਾਡਾ ਬੱਚਾ ਕੜਾਹ ਪ੍ਰਸ਼ਾਦ ਦੀ ਦੇਗ ਬਣਾਉਣ ਲੱਗਿਆ ਤੇ ਸਾਡੇ ਪਰਿਵਾਰ ਤੇ ਕਿਰਪਾ ਕਰਿਓ। ਹੁਣ ਜਦੋਂ ਪ੍ਰਸ਼ਾਦ ਬਣਾਉਣਾ ਹੈ, ਪ੍ਰਸ਼ਾਦ ਜਦੋਂ ਬਣਾਉਣਾ ਹੈ ਤਾਂ ਪਹਿਲਾਂ ਤੁਸੀਂ ਕੀ ਕਰੋ, ਚਾਸਨੀ ਤਿਆਰ ਹੋ ਗਈ, ਕੜਾਹੀ ਦੇ ਵਿੱਚ ਖੰਡ ਪਾਉਣ ਤੋਂ ਪਹਿਲਾਂ ਤੁਸੀਂ ਆਪਣੇ ਮੂੰਹ ਦੇ ਉੱਤੇ ਐਦਾਂ ਐਦਾਂ ਕੱਪੜਾ ਬੰਨ੍ਹ ਲੈਣਾ। ਇਹ ਵਹਿਮ ਨਹੀਂ ਹੈ, ਇਹ ਪਖੰਡ ਨਹੀਂ ਹੈ, ਕਿਉਂਕਿ ਜਦੋਂ ਤੁਸੀਂ ਪਾਠ ਕਰਨਾ ਤੁਹਾਡਾ ਥੁੱਕ ਜਾ ਸਕਦਾ ਵਿੱਚ। ਫਿਰ ਜਪਜੀ ਸਾਹਿਬ ਦਾ ਪਾਠ ਸ਼ੁਰੂ ਕਰ ਦਿਓ। ਬਾਬਾ ਜੀ ਆਉਂਦਾ ਨਹੀਂ, ਆਨੰਦ ਸਾਹਿਬ ਦਾ ਪਾਠ ਕਰ ਲਾ, ਆਉਂਦਾ ਨਹੀਂ, ਮੂਲ ਮੰਤਰ ਕਰ ਲਾ, ਆਉਂਦਾ ਨਹੀਂ, ਵਾਹਿਗੁਰੂ ਬਿਨਾਂ ਅਵਰ ਨਾ ਕਹੈ, ਵਾਹਿਗੁਰੂ ਤਾਂ ਕਹਿਣਾ ਹੁੰਦਾ ਨਾ।
ਠੀਕ ਹੈ, ਬਸ ਫਿਰ ਵਾਹਿਗੁਰੂ ਵਾਹਿਗੁਰੂ। ਪਹਿਲਾਂ ਦੇਸੀ ਘਿਓ, ਬੇਟਾ ਕੀ ਕਰਨਾ ਤੁਸੀਂ ਨੇ, ਕੜਾਹੀ ਲੈ ਲਿਆ, ਕੜਾਹੀ 'ਚ ਦੇਸੀ ਘਿਓ ਪਾ ਲਓ, ਉਹਨੂੰ ਜਦੋਂ ਪ੍ਰੋਪਰ ਗਰਮ ਹੋ ਗਿਆ ਉਹਦੇ ਵਿੱਚ ਆਟਾ ਪਾ ਲਓ, ਫਿਰ ਉਹਨੂੰ ਹਿਲਾਈ ਚੱਲੋ। ਜਦੋਂ ਉਹਦਾ ਕਲਰ ਬਦਾਮ ਦਾ, ਬਦਾਮ ਰੱਖ ਲਿਓ ਕੋਲ, ਉਹਨੂੰ ਦੇਖ ਲਿਓ ਵੀ ਆ ਇਹਦੇ ਨਾਲ ਰੰਗ ਮੈਚ ਹੋ ਗਿਆ, ਨੰਬਰ 1। ਦੂਜਾ ਨੰਬਰ ਕੀ ਕਰਨਾ ਤੁਸੀਂ ਨੇ, ਪ੍ਰਸ਼ਾਦ ਕੱਚਾ ਨਾ ਬਣੇ ਤਾਂ ਜਿਹੜੀ ਚਾਸਣੀ ਪਈ ਹੈ, ਥੋੜਾ ਜਿਹਾ ਪ੍ਰਸ਼ਾਦ ਜਿਹੜੇ ਖੁਰਚੇ ਨਾਲ ਬਣਾ ਲਿਓ, ਥੋੜਾ ਜਿਹਾ ਪ੍ਰਸ਼ਾਦ ਲੈ ਕੇ ਪਾਣੀ ਦੇ ਛੱਡ ਦਿਓ। ਜੇ ਤਾਂ ਥੱਲੇ ਬਹਿ ਗਿਆ ਫੇਰ ਤਾਂ ਕੱਚਾ ਏ, ਜੇ ਉੱਪਰ ਤਰ ਗਿਆ ਪਕੌੜੇ ਵਾਂਗੂ ਫੇਰ ਸਮਝ ਲਓ ਵੀ ਹੁਣ ਤਿਆਰ ਹੈ। ਇਹ ਦੋ ਟੈਕਨੀਕ ਨੇ। ਨੰਬਰ 1, ਬਦਾਮ ਬਰਾਊਨ ਕਲਰ ਜਿਹਾ ਜਦੋਂ ਹੋ ਗਿਆ, ਕੱਚਾ ਕੱਚਾ ਨਾ ਹੋਵੇ, ਫਿਰ ਉਹਨੂੰ ਜਿਹੜਾ ਪਾਣੀ ਹੈ ਉਹ ਇੱਕੋ ਵਾਰ ਨਹੀਂ ਪਾਉਣਾ, ਤਿੰਨ ਹਿੱਸਿਆਂ 'ਚ ਪਾਉਣਾ। ਪਹਿਲੇ ਨੰਬਰ ਤੇ 50%, ਠੀਕ, ਕਿਉਂਕਿ ਪਾਣੀ ਤੇ ਚੀਨੀ ਬਣ ਕੇ ਥੋੜਾ ਜ਼ਿਆਦਾ ਹੋ ਜਾਏਗਾ, ਲੱਗੇਗਾ। ਪਹਿਲਾਂ 50%, ਫਿਰ ਜਿਹੜਾ ਅੱਧਾ ਬਚ ਗਿਆ ਉਹਦੇ ਵਿੱਚੋਂ, ਫਿਰ ਅੱਧੇ ਦੇ ਵਿੱਚੋਂ ਅੱਧਾ, ਤੇ ਫਿਰ ਤੀਜੀ ਵਾਰ ਥੋੜਾ ਥੋੜਾ ਕਰਕੇ। ਫਿਰ ਗੁਰੂ ਕੋਲ ਜਾਓ, ਖਾਲੀ ਹੱਥ ਨਾ ਜਾਓ।